ਭਰ ਕੇ ਲਿਆਵਾਂਗੇ। ਜੇ ਬਾਦਲ ਸਾਹਿਬ ਅਸਲੀ ਹੁੰਦਾ ਸਾਡੇ ਕਿਸਾਨਾਂ ਦਾ, ਉਹ 40,000 ਦਾ ਮੁਆਵਜ਼ਾ ਦਿੰਦਾ ਸਾਡੇ ਕਿਸਾਨਾਂ ਨੂੰ ਬਿਨਾਂ ਧਰਨਿਆਂ ਤੋਂ। ਜਿਹੜਾ ਮੋਰਚੇ ਲਾਉਂਦਾ ਰਿਹਾ, ਜਿਹੜਾ ਆਪਦੀ ਮੋਰਚੇ ਲਾ ਕੇ ਗੱਦੀ ਤੇ ਬੁੜਿਆਂ ਦੇ ਹੱਡ ਕਟਾ ਕੇ ਪੁਲਿਸ ਤੋਂ ਅੱਜ ਗੱਦੀ ਤੇ ਆਇਆ ਤੇ ਮਜ਼ਦੂਰਾਂ ਨੂੰ ਮੁਆਵਜ਼ਾ ਮੰਗਿਆ ਸਾਡਾ, ਉਹ ਨਹੀਂ ਦੇ ਰਹੇ। 64 ਕਰੋੜ ਦਾ ਸਮਝੌਤਾ ਹੋਇਆ, ਹਾਲ ਤੱਕ ਨਹੀਂ ਵੰਡਿਆ ਜਾ ਰਿਹਾ। ਤੇ 8000 ਸਾਡੀ ਉਹ 8000 ਜਿਹੜੀ ਸੀ ਵੰਡਾਈ ਕਰਾਈ ਹੈ, ਉਹ ਲੋਕਾਂ ਨੇ ਧੰਨਵਾਦ ਆ ਲੋਕਾਂ ਦਾ ਜਿਨ੍ਹਾਂ ਨੇ ਲੰਗਰ ਚਲਾਏ ਨੇ, ਖੀਰਾਂ ਪਚਾਈਆਂ ਨੇ, ਉਹਨਾਂ ਲੋਕਾਂ ਦਾ ਧੰਨਵਾਦ ਹੈ। ਅਸੀਂ ਗੁਰੂ ਸਾਹਿਬ ਨੂੰ ਇੱਥੇ ਪੁੱਛਦੇ ਹਾਂ ਵੀ ਤੁਸੀਂ ਅੱਜ ਮੰਡੀਆਂ ਪੰਜਾਬ ਦੀਆਂ, ਅੱਜ ਪੰਜਾਬ ਦੇ ਜਿਹੜੇ ਤੁਸੀਂ ਹਲਕੇ 'ਚ ਫਿਰ ਰਹੇ ਹੋ, ਇਹ ਬਹੁਤ ਮਿੱਠਾ ਹੋ ਗਿਆ। ਤੇ ਘੁੰਡਸ ਦੀ ਕੋਠੀ ਮੂਹਰੇ ਹਜ਼ਾਰਾਂ ਫੋਰਸ ਲਾਤੀ, ਕਿਉਂ ਡਾਕੂ ਆਏ ਸੀ ਪੰਜਾਬ 'ਚ? ਕੋਈ ਹਥਿਆਰ ਚੱਕੇ ਹੋਏ ਸੀ ਕਿਸਾਨਾਂ ਕੋਲੇ, ਮਜ਼ਦੂਰਾਂ ਕੋਲੇ? ਤੁਸੀਂ ਕਿਉਂ ਨਹੀਂ ਗੱਲ ਕਹਿ ਰਹੇ ਬਾਦਲ ਸਾਹਿਬ ਨੂੰ? ਤੁਸੀਂ ਮੁੜ ਮੁੜ ਇੱਥੇ ਮੰਡੀਆਂ ਦੇ ਵਿੱਚ ਆ ਰਹੇ ਹੋ। ਅੱਜ ਅਸੀਂ ਪ੍ਰਦਰਸ਼ਨ ਕੀਤਾ ਸੀ ਆਪਣੇ 22 ਤਰੀਕ ਨੂੰ ਭੂਰਿਆਂ ਦੀ ਮੰਡੀ, ਤਿੰਨ ਪਿੰਡਾਂ ਦੀ ਮੰਡੀ ਆ ਉਹ, ਉੱਥੇ ਸਤਨਾਮ ਸਿੰਘ ਦੀ 14 ਦਿਨਾਂ ਦੀ ਫਸਲ ਆਈ ਹੋਈ ਪਈ ਸੀ 11 21, ਬਹੁਤ ਸੋਹਣੀ ਆਪਣੀ ਫਸਲ ਉਹ 1509, ਉਹਦੇ ਵਿੱਚ ਹੋਰ ਫਸਲਾਂ ਜਿਹੜੀਆਂ ਪਹਿਲੀ ਗੱਲ ਤਾਂ ਖਰੀਦੀਆਂ ਨਹੀਂ ਜਾ ਰਹੀਆਂ ਮੰਡੀ ਦੇ ਵਿੱਚ, 1500 ਦੇ ਧੱਕੇ ਵੱਜ ਰਹੇ ਨੇ। ਐਂ ਦੱਸੋ ਮੈਨੂੰ, ਖੁਦਕਸ਼ੀਆਂ ਪੰਜਾਬ ਦੇ ਵਿੱਚ ਮਜ਼ਦੂਰ ਤੇ ਕਿਸਾਨ ਕਿਉਂ ਨਹੀਂ ਕਰਨਗੇ? ਜਿਹੜੀ 5000 ਨੂੰ ਜਿਣਸ ਵੇਚਦੀ ਸੀ, ਉਹ ਗੁਰਤੇਜ ਸਿੰਘ ਦੇ ਵੀ 40 ਕਿੱਲੇ ਲਾਏ ਹੋਏ ਨੇ, ਚਾਹੇ ਉਹ ਅਕਾਲੀ ਦਲ ਨਾਲ ਹੈ, ਚਾਹੇ ਕੋਈ ਹੋਰ ਹੈ, ਉਹ ਕਾਂਗਰਸ ਨਾਲ ਜੁੜਿਆ ਹੋਇਆ ਹੈ। ਮਾਰ ਸਾਰਿਆਂ ਤੇ ਹੈ। ਜੇ ਦਰਬਾਰੇ ਗੁਰੂ ਸਾਹਿਬ ਦੇ 100 ਕਿੱਲੇ ਦੇ ਵਿੱਚ 11 21 ਲਾਈ ਹੈ, ਉਹ ਮਾਰ ਸਾਡੇ ਪ੍ਰਿੰਸੀਪਲ ਸਾਬਕਾ ਸਕੱਤਰ ਨੂੰ ਵੀ ਪੈ ਰਹੀ ਹੈ, ਚਾਹੇ ਉਹ ਅੱਜ ਪੰਜਾਬ ਸਰਕਾਰ ਦਾ ਅੰਗ ਹੈ। ਪਰ ਇਹਨਾਂ ਨੂੰ ਕੋਈ ਲਾਲਚ ਹੈ, ਇਹਨਾਂ ਨੂੰ ਵੋਟਾਂ ਦਾ ਲਾਲਚ ਹੈ, ਇਹਨਾਂ ਨੂੰ ਗੱਡੀਆਂ ਲੈਣ ਦਾ ਲਾਲਚ ਹੈ, ਇਹਨਾਂ ਨੂੰ ਕੋਈ ਹੋਊਗਾ ਲਾਲਚ, ਪਰ ਸਾਨੂੰ ਸਰਕਾਰ ਦਾ ਕੋਈ ਸਾਨੂੰ ਲਾਲਚ ਨਹੀਂ, ਕੋਈ ਚੇਅਰਮੈਨ ਨਹੀਂ ਲੈਣੀ ਅਸੀਂ, ਨਾ ਕੋਈ ਸਰਪੰਚੀ ਲੈਣੀ ਹੈ। ਸਾਡਾ ਰੋਸ ਇਹ ਹੈ ਵੀ ਹੁਣ ਤੁਸੀਂ ਪਿੰਡਾਂ ਦੇ ਵਿੱਚ ਤੁਸੀਂ ਭੱਜ ਕੇ ਆ ਗਏ, ਹੁਣ ਪਿੰਡ ਖੱਟੇ ਮਿੱਠੇ ਲੱਗਣ ਲੱਗ ਗਏ। ਅਸੀਂ ਕੋਠੀਆਂ ਮੂਹਰੇ ਕੋਈ ਬੰਬ ਲਈ ਫਿਰਦੇ ਸੀ, ਅਸੀਂ ਉੱਥੇ ਆਪ ਦੁੱਖ ਲੈਣ ਜਾਂਦੇ ਸੀ, ਉੱਥੇ ਫੋਰਸਾਂ ਲਾ ਕੇ ਧਰਤੀ ਲਾਲ ਕਰਤੀ ਪੰਜਾਬ ਦੀ।
ਉਦਾਂ ਵੀ ਕਹਿ ਸਕਦੇ ਸੀ ਵੀ ਤੁਸੀਂ ਕਰ ਸਕਦੇ ਹੋ।
ਇਹ ਕੀ ਬੇਸ ਆ ਸਾਡੀ ਪੰਜਾਬ ਸਰਕਾਰ ਦਾ? ਕੀ ਹੋ ਰਿਹਾ ਇਹ? ਸਾਨੂੰ ਇਹ ਨਹੀਂ ਸਮਝ ਆ ਰਹੀ। ਇਹ ਤੁਸੀਂ ਕਹਿ ਸਕਦੇ ਹੋ ਬਾਦਲ ਸਾਹਿਬ ਨੂੰ, ਅਸੀਂ ਇੱਥੇ ਆਪਣਾ 20 ਵਾਰੀ ਟਕਰਾਅ ਹੋ ਗਿਆ ਪਿੰਡਾਂ ਦੇ ਵਿੱਚ, ਆਪਣਾ ਕੁੱਪੇ ਟਕਰਾਅ ਹੋਣਾ ਸੀ, ਆਪਣਾ ਉੱਥੇ ਰਾਜੀਬਾਰੀ ਕਰਨੀ ਸੀ, ਅਸੀਂ ਉੱਥੋਂ ਵਿਹਲੇ ਨਹੀਂ ਸੀ, ਇੱਥੇ ਦੁੱਖ ਦੱਸਿਆ ਸੀ ਆਪਦਾ, ਅਸੀਂ ਨਾਅਰੇਬਾਜ਼ੀ ਕੀਤੀ ਹੈ। ਆਹ ਬੈਠੇ ਸਾਰੇ ਚੇਅਰਮੈਨ ਬੈਠੇ ਆ, 50-50 ਹਜ਼ਾਰ ਲਾ ਕੇ ਚੇਅਰਮੈਨੀਆਂ ਮਿਲਦੀਆਂ ਨੇ, ਕਰੋੜਾਂ ਰੁਪਈਆ ਲਾ ਕੇ ਇੱਥੇ ਸਰਪੰਚੀਆਂ ਮਿਲਦੀਆਂ ਨੇ। ਖੜੇ ਸਾਰੇ ਵਿੱਚ ਆਹ ਖੜੇ ਸਾਡੇ ਪੁਲਿਸ ਅਫਸਰ, ਸਾਡੇ ਡੀਸੀ ਸਾਹਿਬ ਖੜੇ ਨੇ। ਗੁੰਡਾਗਰਦੀਆਂ ਹੋ ਰਹੀਆਂ ਨੇ ਕਾਲੇ ਕਾਲੀ ਮੰਡੀ ਦੇ ਵਿੱਚ, 8 ਗੱਡੀਆਂ ਹਮਲਾ ਕਰਨ ਚਲੀਆਂ ਗਈਆਂ ਜਨਰਲ ਸਕੱਤਰ ਤੇ ਬਲਾਕ ਦੇ ਉੱਤੇ। ਪਰਮਿੰਦਰ ਢੀਂਡਸੇ ਦੀ ਸਹਿ ਉਹਨਾਂ ਨੂੰ, 35 ਬੰਦੇ ਸੀ, ਰਾਫਲਾਂ ਨੇ ਚੋਰੀ ਦੀਆਂ, ਪਤਾ ਨਹੀਂ ਕੀ ਹੈ, ਸਾਰਾ ਕੁਝ ਜਾਣਕਾਰੀ ਐਸਐਸਪੀ ਸਾਹਿਬ ਨੂੰ ਦੇ ਕੇ ਆਏ ਆ, ਪ੍ਰੈਸ ਨੋਟ ਵੰਡ ਕੇ ਆਏ ਆ। ਜੇ ਉਹ ਹਮਲਾ ਕਿਸੇ ਆਗੂ ਤੇ ਕਰ ਦੂਗਾ ਕੋਈ ਗੱਲ ਨਹੀਂ, ਅਸੀਂ ਸੀਸ ਤਲੀਏ ਧਰਿਆ ਹੋਇਆ, ਚਾਹੇ 5 ਮਾਰ ਲਓ ਚਾਹੇ 20 ਮਾਰ ਲਓ, ਅਸੀਂ ਮਰਨ ਨੂੰ ਤਿਆਰ ਹਾਂ। ਪਰ ਅਸੀਂ ਸੱਚੀ ਗੱਲ ਤੇ ਲੋਕਾਂ ਦਾ ਜਿਹੜਾ ਦੁੱਖ ਆ ਉਹ ਲੈ ਕੇ ਸਰਕਾਰ ਦੇ ਖਿਲਾਫ ਹੀ ਲੜਦੇ ਰਹਾਂਗੇ ਤੇ ਅਸੀਂ ਵਿਰੋਧ ਕਰਦੇ ਰਹਾਂਗੇ। ਅਸੀਂ ਸੋਥੋਂ ਜਵਾਬ ਮੰਗਦੇ ਵੀ ਹੁਣ ਸਾਡੀ ਧਰਤੀ ਮਿੱਠੀ ਹੋ ਗਈ।
ਜਿਹੜੇ ਗ੍ਰਿਫਤਾਰ ਕੀਤੇ ਉਹ ਧੰਨਵਾਦ ਕਰਦੇ ਹਾਂ।
ਜਿੰਨਾ ਸਾਡੇ ਥਾਣੇ ਰੂੜੇਕਿਆਂ ਦੇ ਵਿੱਚ ਸਾਡੇ ਸਰਦਾਰ ਜੀ ਮੁਖੀ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਐਸਐਸਪੀ ਸਾਹਿਬ ਕੋਲ ਵੀ ਅਸੀਂ ਕਹਿ ਕੇ ਆਏ ਹਾਂ ਵੀ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਉਹਨਾਂ ਨੇ FIR ਕੀਤੀ ਹੈ ਤੇ ਉਹ ਗੁੰਡੇ ਜਿਹੜੇ ਪੈਦਾ ਕੀਤੇ ਪਰਮਿੰਦਰ ਢੀਂਡਸੇ ਦੇ ਜ਼ਿਲ੍ਹੇ ਦੇ ਵਿੱਚ ਨੰਗ ਫਿਰ ਰਹੇ ਨੇ ਉਹ। ਇੱਕ ਪਾਸੇ ਕੀ ਹੋ ਰਿਹਾ, ਇੱਕ ਪਾਸੇ ਬਾਦਲ ਕਹਿੰਦਾ ਸ਼ਾਂਤੀ ਹੈ, ਸ਼ਾਂਤੀ ਇੱਥੇ ਇੱਕ ਪਾਸੇ ਸ਼ਾਂਤੀ ਦੀ ਗੱਲ ਕਰਦਾ ਬਾਦਲ, ਕਿਹੜੀ ਸ਼ਾਂਤੀ ਦੀ ਗੱਲ ਕਰਦਾ ਬਾਦਲ? ਜਦੋਂ ਤੱਕ ਕਾਣੀ ਵੰਡ ਨਹੀਂ ਤਾਂ ਖਤਮ ਹੁੰਦੀ। ਬਾਦਲ ਦਾ ਪਿਓ ਆ ਜੇ, ਚਾਹੇ ਮੋਦੀ ਦਾ ਪਿਓ ਆ ਜੇ, ਹਿੰਦੁਸਤਾਨ ਦੇ ਵਿੱਚ ਸ਼ਾਂਤੀ ਨਹੀਂ ਆਊ ਗੁਰੂ ਸਾਹਿਬ।
ਹੋ ਗਈ।
ਹਾਂਜੀ, ਹੋ ਗਈ।
ਇਸ ਤਰ੍ਹਾਂ ਦੀ ਸੰਗਤ ਕਿ ਕਈ ਗੱਲਾਂ ਜਿਹੜੀਆਂ ਹੈ ਕਹੀਆਂ ਗਈਆਂ।
ਮਗਰ ਨੂੰ ਹੋ ਜਾਓ।
ਕੋਈ ਨਾ,
ਬੋਲੋ ਨਾ, ਗੱਲ ਸੁਣੋ।
ਹਾਂ, ਪਹਿਲੀ ਗੱਲ ਤਾਂ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ।
ਹਾਂਜੀ ਹਾਂ,
ਦੇਖੋ, ਇਹਦੇ 'ਚ ਸਾਰਿਆਂ ਨੂੰ, ਸਾਰੀ ਮਨੁੱਖਤਾ ਨੂੰ, ਇਕੱਲੇ ਇੱਕ ਬੰਦੇ ਨੂੰ ਨਹੀਂ, ਸਾਰਿਆਂ ਨੂੰ ਦੁੱਖ ਹੈ। ਸਾਨੂੰ ਵੀ ਦੁੱਖ ਹੈ, ਤੁਹਾਨੂੰ ਵੀ ਦੁੱਖ ਹੈ, ਹਰ ਇੱਕ ਬੰਦੇ ਨੇ ਇਸ ਗੱਲ ਦਾ ਜਿਹੜਾ ਹੈ ਉਹ ਦੁੱਖ ਮਨਾਇਆ। ਜਿਹੜਾ ਪੰਜਾਬ ਸਰਕਾਰ ਨੇ ਵੀ ਇਹ 'ਤੇ ਕੀ ਕਾਰਵਾਈ ਕੀਤੀ, ਕੀ ਨਹੀਂ ਕੀਤੀ, ਉਹਦੇ ਵਿੱਚ ਇਹ ਹੈ ਕਿ ਦੇਖੋ ਪੰਜਾਬ ਸਰਕਾਰ ਨੇ ਇੱਕ ਮਾਹੌਲ ਜਿਹੜਾ ਹੈ ਖੰਡੇ ਨਾਲ ਕਰਕੇ ਸ਼ਾਂਤੀ ਰਹਿੰਦੀ ਹੈ, ਨਾਲ ਜਿਹੜੇ ਹੈ ਉਹ ਜਿਹੜੀਆਂ ਘਟਨਾਵਾਂ ਹੋਈਆਂ, ਹੁਣ ਕਿਰਪਾ ਕਰਕੇ ਸੁਣਨਾ।
ਮਮਰਾ ਜਾ ਮਗਰ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ ਥੋੜੇ ਜਿਹੇ।
ਖੜ ਜਾਓ, ਖੜ ਜਾਓ, ਕੋਈ ਸੰਗਤ
ਹਾਂ, ਉਹ ਜਿਹਨੇ ਬੋਲਣਾ ਪਹਿਲਾਂ ਬੋਲ ਲਓ ਜਾਂ ਫਿਰ
ਆਪਾਂ ਨੂੰ ਦੁੱਖ ਦੱਸਤਾ ਯਾਰ।
ਹਾਂ ਦੱਸਤਾ ਦੱਸਤਾ
ਕੋਈ ਨਾ ਮੱਖਣ ਜੀ, ਕੋਈ ਗੱਲ ਨਹੀਂ, ਦੱਸ ਦਾਂਗੇ ਗੱਲ, ਫਿਰ ਤੁਸੀਂ ਕਰ ਲਿਓ, ਟਾਈਮ ਦੇਵਾਂਗੇ ਤੁਹਾਨੂੰ।
ਗੱਲ ਕਰ ਜਾਂ ਤੁਸੀਂ ਕਰ ਲਓ ਪਹਿਲਾਂ, ਮੈਂ ਕਰ ਲਊ।
ਇਹਨੂੰ ਕਰ ਲੈਣੇ ਭਾਈ ਸਾਹਿਬ। ਨਹੀਂ ਨਹੀਂ, ਦੱਸੋ ਜੀ, ਹੁਣ ਤੁਹਾਨੂੰ ਟਾਈਮ ਆਈ ਬੋਲਣ ਦਾ।
ਦੂਸਰਾ ਇਹ ਤੇ ਜਿਹੜਾ ਹੈ ਦੇਖੋ, ਮੈਂ ਕਹਿੰਦਾ ਵੀ ਸਾਨੂੰ ਵੀ ਦੁੱਖ ਹੈ, ਸਾਰਿਆਂ ਨੂੰ ਦੁੱਖ ਹੈ, ਬਾਦਲ ਸਾਹਿਬ ਨੂੰ ਵੀ ਦੁੱਖ ਹੈ, ਸਾਰਿਆਂ ਨੂੰ ਦੁੱਖ ਹੈ, ਪਾਰਟੀ ਨੂੰ ਵੀ ਦੁੱਖ ਹੈ। ਲੇਕਿਨ ਜਿਹੜੇ ਪੰਜਾਬ ਸਰਕਾਰ ਨੇ ਉਹ 'ਤੇ ਕਦਮ ਚੁੱਕਿਆ ਵੀ ਇਹ ਘਟਨਾਵਾਂ ਨੂੰ ਨੰਗਾ ਕੀਤਾ ਜਾਵੇ। ਇੱਕ ਤਾਂ ਦੇਖੋ ਹਾਈ ਕੋਰਟ ਦੇ ਰਿਟਾਇਰਡ ਜੱਜ, ਉਹਦਾ ਕਮਿਸ਼ਨ ਬਣਾਇਆ ਕਿ ਤਾਂ ਕਿ ਗੱਲ ਦੀ ਤਹਿ ਤੱਕ ਪਹੁੰਚਿਆ ਜਾਵੇ। ਫਿਰ ਇੱਕ SIT ਬਣਾਈ ਐਡੀਸ਼ਨਲ DGP ਦੀ ਪ੍ਰਧਾਨਗੀ ਥੱਲੇ, ਉਹਦੇ 'ਚ 2 DIG ਨੇ, SSP ਵੀ ਨੇ। ਤੇ ਇੱਕ ਇਸ ਦਾ ਦੇਖੋ ਕਈ ਵਾਰੀ ਗੁਪਤ ਹੁੰਦੀਆਂ ਗੱਲਾਂ ਪਤਾ ਨਹੀਂ ਲੱਗਦਾ, ਉਹਦੇ ਲਈ ਪੰਜਾਬ ਸਰਕਾਰ ਨੇ ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜਿਹੜੇ ਹੋਮ ਮਿਨਿਸਟਰ ਨੇ, ਉਹਨਾਂ ਨੇ 1 ਕਰੋੜ ਰੁਪਈਆ ਦਾ ਐਲਾਨ ਕੀਤਾ ਵੀ ਜਿਹੜਾ ਵੀ ਕੋਈ ਬੰਦਾ ਇਹਦੇ ਬਾਰੇ ਸੂਹ ਦੇਊਗਾ, ਉਹ ਗੱਲ ਸਹੀ ਨਿਕਲੇ ਤਾਂ ਉਹਨੂੰ 1 ਕਰੋੜ ਰੁਪਈਆ ਮਿਲੇਗਾ। ਇਹ ਸਟੈਪਸ ਲਏ ਔਰ ਉਹਦੇ ਵਿੱਚ ਦੇਖੋ ਕੁਛ ਘਟਨਾਵਾਂ ਦੇ ਜਿਹੜੇ ਹੈ ਨਾ ਕਰੋ, ਹੁਣ ਮੈਨੂੰ ਬੋਲ ਤਾਂ ਲੈਣ ਦਿਓ
ਤੁਹਾਡੀ ਗੱਲ ਮੈਂ ਵਿੱਚ ਰੱਖਦਾ ਜੀ। ਨਹੀਂ, ਜਿਹੜਾ 1 ਕਰੋੜ ਦਾ ਨਾਮ ਰੱਖਿਆ ਸੁਖਬੀਰ ਬਾਦਲ ਸਾਹਿਬ ਨੇ ਸਰੂਤੀ ਦੇ ਨਾਂ ਤੇ, 5 ਲੱਖ ਦਾ ਨਾਮ ਦਿੱਤਾ ਸੀ ਉਹਨਾਂ ਨੇ।
ਯਾਰ।
ਸਰੂਤੀ ਪਤਾ ਕਿੱਥੇ ਸੀ? ਗੋਆ 'ਚ ਸੀ। 20 ਥਾਣੇ ਵਿੱਚ ਦੀ ਲੰਘ ਕੇ ਚੱਕ ਕੇ ਲੈ ਗਿਆ ਸੀ।
ਚਲੋ ਯਾਰ, ਆਪਾਂ ਪਤਾ ਕੀ ਹੈ, ਆਪਾਂ ਐ ਨਹੀਂ ਨਾ ਆਪਾਂ ਪਤਾ ਕੀ ਹੈ, ਹੁਣ ਨਾ ਤਾਂ ਮੈਨੂੰ ਪਤਾ, ਇਹ ਤਾਂ ਇਨਵੈਸਟੀਗੇਟਿੰਗ ਏਜੰਸੀ ਨੂੰ ਪਤਾ ਹੋਣਾ ਨਾ ਵੀ ਕੀ ਹੈ।
ਇਹ ਝੂਠੀਆਂ ਗੱਲਾਂ ਜੀ ਬਾਦਲ ਦੀਆਂ। ਝੂਠ ਆ ਇਹ ਸਭ। ਠੀਕ ਠੀਕ ਹੈ ਜੀ।
ਹੁਣ ਉਹਦੇ ਵਿੱਚੋਂ ਖਾਲਸਾ ਦੀ ਗੱਲ, ਉਹਦੇ ਵਿੱਚੋਂ ਹੁਣ ਦੇਖੋ ਇਹਦਾ ਸਿੱਟਾ ਵੀ ਨਿਕਲਿਆ, ਜਿਹੜੀਆਂ ਕੋਈ 6 ਜਾਂ 7 ਘਟਨਾਵਾਂ ਹੋਈਆਂ, ਉਹਦੇ ਵਿੱਚ 4-5 ਘਟਨਾਵਾਂ 'ਚ ਬੰਦਿਆਂ ਦਾ ਪਤਾ ਵੀ। ਇਹਦੇ 'ਚ ਅਸੀਂ ਤੁਹਾਡੇ ਨਾਲ ਆ, ਕੋਈ ਆਪਣਾ ਇਹਦੇ ਫਰਕ ਨਹੀਂ ਹੈ ਕਿ ਇਹ ਤੇ ਸਾਰਿਆਂ ਨੂੰ ਪੂਰਾ ਦੁੱਖ ਹੈ।
ਤੇ ਜਿਹੜਾ ਤੁਸੀਂ ਕਿਹਾ ਵੀ ਹੁਣ ਤੁਸੀਂ ਮੰਡੀਆਂ 'ਚ ਫਿਰਦੇ ਹੋ, ਹੁਣ ਪੰਜਾਬ ਮਿੱਠਾ ਲੱਗਣ ਲੱਗ ਗਿਆ, ਗੱਲ ਚਲੋ ਮੈਨੂੰ ਸੁਣ ਲੈ, ਬੋਲ ਤਾਂ ਲੈਣ ਦੇ।
ਸਹੀ ਗੱਲ ਆ ਜੀ।
ਹੁਣ ਮੈਂ ਤਾਂ ਭਾਈ ਜਦੋਂ ਪ੍ਰਿੰਸੀਪਲ ਸੈਕਟਰੀ ਸੀ ਉਦੋਂ 5 ਸਾਲਾਂ ਵਿੱਚ 10 ਸੀਜ਼ਨ ਹੁੰਦੇ ਆ, ਉਦੋਂ ਵੀ ਸਾਰੇ ਪੰਜਾਬ ਦੀਆਂ ਮੰਡੀਆਂ 'ਚ ਆਉਂਦਾ ਰਿਹਾ। ਹੁਣ ਤੁਸੀਂ ਦੇਖਿਆ ਆ 3.5 ਸਾਲ ਹੋ ਗਏ ਬਤੌਰ ਹਲਕਾ ਇੰਚਾਰਜ, ਸੱਤਵਾਂ ਸੀਜ਼ਨ, ਸੱਤਾਂ ਸੀਜ਼ਨਾਂ 'ਚ ਮੈਂ ਆਉਂਦਾ ਰਿਹਾ, ਕੋਈ ਨਹੀਂ ਵੀ ਹੁਣ ਮੰਡੀਆਂ 'ਚ ਆਉਣਾ ਜਿਹੜਾ ਹੈ।
ਪਤਾ ਜੀ।
ਯਾਰ ਮਗਰੋਂ ਕਰ ਲਿਓ, ਕਿਉਂ ਖੌਰੂ ਪਾਈ
ਉਹ ਰੁਕ ਜਾਓ,
ਉਹ ਗੱਲ ਕਿਚਰ ਕਿਚਰ ਕਿਉਂ ਕਰੀ ਜਾਂਦੇ ਹੋ?
ਜਾਂਦੇ ਹੋ?
ਗੱਲ ਦਾ ਅਮਲ ਕਰੋ ਮੇਰੇ ਯਾਰ।
ਕੋਈ ਗੱਲ ਤਾਂ ਸੁਣ ਲਓ ਕਿਸੇ ਦੀ, ਕੋਈ ਜਾਂ ਵੰਡ ਪਾਉਣੀ ਹੈ ਫਿਰ ਪਰੇ ਹੋ ਕੇ ਪਾ ਲਓ।
ਉਹੀ ਤਾਂ ਗੱਲ ਹੈ।
ਫੇਰ ਪਰੇ ਕੁਛ ਕਰੀ ਜਾਇਓ। ਖੜ ਜਾ।
ਅੱਛਾ, ਹੁਣ ਇਹਦੇ ਤੇ ਮੈਂ ਜਿਹੜਾ ਹੈ ਹੁਣ ਜਦੋਂ ਮੈਂ ਇਹ ਸੱਤਵਾਂ ਸੀਜ਼ਨ, ਹਰੇਕ ਸੀਜ਼ਨ 'ਚ ਆਪਣੇ 43 ਖਰੀਦ ਕੇਂਦਰ ਨੇ, 43 ਦੇ 43 'ਚ ਮੈਂ ਜਾਂਦਾ, ਜੇ ਕਿਸੇ ਸੀਜ਼ਨ 'ਚ ਤੁਹਾਡੇ ਧੌਲੇ ਨਹੀਂ ਆਇਆ ਤਾਂ ਦੱਸ ਦਿਓ।
ਤੂੰ ਮਗਰ ਹੋ ਕੇ ਟੇਨ ਗੱਲ ਸਮਝੋ।
ਇਸ ਕਰਕੇ ਇਹ ਤਾਂ ਦੇਖੋ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੈ, ਆਪਾਂ ਜੋ ਮਰਜ਼ੀ ਕਹੀਏ, ਇਹ ਸਭ ਤੋਂ ਵੱਧ ਕਿਸਾਨ ਹਿੱਤ।
ਅੱਛਾ ਜੀ, ਠੀਕ ਠੀਕ, ਕੋਈ ਨਾ
ਦੇਖੋ ਨਹੀਂ ਚਲੋ ਮੈਨੂੰ ਗੱਲ ਤਾਂ ਕਹਿ ਲੈਣ
ਤੁਸੀਂ ਬੋਲੋ ਜੀ, ਉਦੋਂ ਬਾਅਦ ਦੱਸਾਂਗੇ ਵੀ ਕਿਸਾਨਾਂ ਨਾਲ
ਕਹੋ ਜੀ।
ਮੈਂ ਤੈਨੂੰ ਰੋਕਿਆ
ਹੋ ਕੀ ਰਿਹਾ।
ਅਸੀਂ ਦੱਸਾਂਗੇ,
ਯਾਰ,
ਹਿੱਤੂ ਹਿੱਤੂ ਹੈ ਜੀ, ਬਹੁਤ ਬਹੁਤ
ਸਿਰੇ ਤਾਂ ਲਾਓ ਕਿਰਾਂ।
ਇਹ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਜੀ ਕਿਸਾਨਾਂ ਦੀ ਹੈ?
ਚੰਗੀ ਸਰਕਾਰ ਹੈ।
ਗੱਲ ਤਾਂ ਗੱਲ
ਨਹੀਂ, ਚੁੱਪ ਕਰੋ ਯਾਰ, ਖੜ ਜਾਓ।
ਕਿਹੜੇ ਮੂੰਹ ਨਾਲ ਕਹਿ ਰਹੇ ਹੋ ਤੁਸੀਂ ਕਿਸਾਨਾਂ ਦੀ ਹੈ?
ਨਹੀਂ, ਕੀ ਚੰਗੀ ਸਰਕਾਰ ਹੈ। ਇਹਨਾਂ ਨੇ ਬਿੱਲ ਦਾ ਬਿੱਲ ਲਾਏ ਜੀ, ਫਿਰ ਬਿੱਲ ਖੋਲੇ, ਸਰਕਾਰ ਗੋਲੀਆਂ ਚਲਾਉਂਦੀ ਹੈ ਬਿੱਲ ਮਾਫੀ ਦੇ।
ਹਾਂ, ਕਿਹੜੀ ਤਲੀਮ ਕਹਿੰਦਾ ਇਹ ਕਿਸਾਨਾਂ ਦੀ ਸਰਕਾਰ ਹੈ? ਇਹ ਮਸ਼ੰਦਾ ਦੀ ਸਰਕਾਰ ਕਹਿ ਸਕਦੀ ਹੈ।
ਉਹ ਤੁਹਾਡੇ ਵੇਲੇ ਮੈਂ ਬੋਲਿਆ ਯਾਰ, ਕਦੋਂ ਬੋਲਿਆ
ਨਹੀਂ,
ਨਹੀਂ ਪਰ ਕਿਸਾਨਾਂ ਦੀ ਕਿਵੇਂ ਕਰ ਰਹੇ ਹੋ?
ਫਿਰ ਤੁਸੀਂ ਇਹ ਕਿਵੇਂ ਕਹਿੰਦੇ ਹੋ?
ਮੈਂ ਦੱਸਦਾ ਨਾ,
ਕਿਸਾਨਾਂ ਦੀ ਸਰਕਾਰ ਕਿਹੜੇ ਪਾਸਿਓਂ ਹੈ?
ਕਿਹੜੇ ਪਾਸੇ ਹੋ ਜੀ?
ਦੱਸ ਤਾਂ ਦੇਣ ਦੇ ਹੁਣ, ਫਿਰ ਮੈਨੂੰ ਦੱਸੀ ਉਹ ਦੱਸਣ ਹੀ ਲੱਗਿਆ ਹੁਣ ਯਾਰ, ਦੱਸ ਤਾਂ
ਇੱਕ ਪਾਸੇ ਬਿੱਲ ਮਾਫ ਕਰਦੀ ਆ ਮਜ਼ਦੂਰਾਂ ਤੇ ਕਿਸਾਨਾਂ ਦੇ। 200 ਯੂਨਿਟ ਖੋਹੀ ਤੁਸੀਂ ਖੁਦ ਉਹਦੇ ਡਿਊਟੀ ਤੇ ਸੀ ਆਪ।
ਜਿਹੜੀ ਸੁਣ ਗੱਲ ਤਾਂ ਸੁਣ,
200 ਯੂਨਿਟ ਖੋਹੀ ਨਾ ਮਜ਼ਦੂਰਾਂ ਦੇ, ਤੇ ਬਿੱਲ ਮਾਫੀ ਵਾਲੀ ਸਕੀਮ ਖੋਲੀ ਕਿਸਾਨਾਂ ਤੋਂ।
ਹੁਣ ਮੈਂ ਦੱਸਣ ਹੀ ਲੱਗਿਆ,
ਇਹ ਹਿੱਤੂ ਹੈ? ਲੋਕਾਂ ਨੇ ਗੱਡੀਆਂ 'ਚ ਲੈਣਾ ਘੇਰ ਕੇ ਮੈਂ ਮਾਫ ਕਰਾਏ ਨੇ, 357 ਕਰੋੜ ਰੁਪਇਆ ਮਾਫ ਕਰਾਇਆ।
ਉਹ ਦੱਸਣ ਹੀ ਲੱਗਿਆ ਵੀ ਮੈਨੂੰ ਕਹਿ ਤਾਂ ਲੈਣ ਦਿਓ, ਤੁਹਾਨੂੰ ਜਿਹੜੀ ਗੱਲ ਨਾ ਚੰਗੀ ਲੱਗੀ ਉਹ ਠੀਕ ਆ, ਮੈਨੂੰ ਦੱਸ ਤਾਂ ਲੈਣ ਦਿਓ।
ਨਾ ਕਹਿ ਲਓ, ਕਹਿ ਲਓ, ਕਹਿ ਲਓ।
ਇੱਕ ਤਾਂ ਦੇਖੋ ਇਹ ਹੈ ਵੀ ਹਰੇਕ ਸੀਜ਼ਨ ਦੇ ਵਿੱਚ ਜਿਹੜੇ ਚੰਡੀਗੜ੍ਹ ਤੋਂ ਅਫਸਰ ਨੇ ਉਹਨਾਂ ਨੂੰ ਮੰਡੀਆਂ ਦੇ ਵਿੱਚ ਭੇਜਿਆ ਜਾਂਦਾ। ਡਿਪਟੀ ਕਮਿਸ਼ਨਰ ਸਾਹਿਬ ਇੱਥੇ ਨੇ, ਸਾਰੀਆਂ ਏਜੰਸੀਆਂ ਸੱਤੇ ਦੀਆਂ ਸੱਤੇ ਏਜੰਸੀਆਂ ਇੱਥੇ, ਇਹਨਾਂ ਨੂੰ ਹਰ ਸੀਜ਼ਨ ਦੇ ਵਿੱਚ ਹਦਾਇਤਾਂ ਹੁੰਦੀਆਂ ਕਿ ਸਾਰਾ ਕੰਮਕਾਰ ਛੱਡ ਕੇ ਮੰਡੀਆਂ ਦੇ ਵਿੱਚ ਆਓ, ਕਿਸਾਨਾਂ ਦੀ ਕੋਈ ਮੁਸ਼ਕਲ ਨਾ। ਜਿਹੜੀ ਆਪਣੇ ਨਰਮੇ ਦੀ ਗੱਲ ਹੈ, ਦੇਖੋ ਇਹ ਤੇ ਵੀ ਬਹੁਤ ਦੁੱਖ ਹੈ, ਤੁਹਾਨੂੰ ਵੀ ਦੁੱਖ ਹੈ, ਸਾਨੂੰ ਵੀ ਦੁੱਖ ਹੈ, ਕਿਸਾਨ ਨੂੰ ਜਦੋਂ ਉਹਦੀ ਉਪਜ।
ਜੇ ਦੁੱਖ ਹੁੰਦਾ ਜੀ ਤੋਤੇ ਮੰਤਰੀ ਦੇ ਕੇਸ ਕਿਉਂ ਨਹੀਂ ਪਵਾਇਆ? ਉਹਨੂੰ ਕਿਉਂ ਨਹੀਂ ਉਹ ਕਰਿਆ?
ਉਹਨੂੰ ਮੰਤਰੀ
ਉਹਨੇ ਕਿਉਂ ਨਹੀਂ
ਉਹਨੂੰ ਕਲੀਨ ਚਿੱਟ ਦੇਤੀ।
ਉਹ ਤੋਂ ਲਾਇਆ ਜਾਂਦਾ ਜੀ।
ਸਾਰਾ ਸਾਡਾ ਕੁਛ ਤਾਂ ਉਹ ਖਾ ਗਿਆ ਜੀ।
ਭ੍ਰਿਸ਼ਟਾਚਾਰ ਤੋਂ 7 ਕਰੋੜ ਰੁਪਇਆ ਫੜਿਆ ਗਿਆ ਤੁਹਾਡੀ ਜੇਲ੍ਹ ਦੇ ਵਿੱਚ।
ਤੇ ਤੁਸੀਂ ਉਹ ਗੱਲ ਕੀ ਕਹਿੰਦੇ ਹੋ? ਜੇ ਉਹ ਬਣਾਇਆ ਤੋਤੇ ਮੰਤਰੀ ਕਿਉਂ ਨਹੀਂ ਫੜਿਆ ਜਾਂਦਾ?
ਤੁਹਾਡੀ ਜਦੋਂ ਖਬਰ ਦਿੱਤੀ ਸੀ ਇੱਕ
ਦੱਸੋ ਕਿੰਨਾ ਖਾ ਗਿਆ ਉਹ?
ਉਹ ਖੜ ਜਾ,
ਇੱਕ ਗੱਲ
ਕੋਈ ਨਾ, ਕੋਈ ਨਾ, ਤੂੰ ਖੜ ਜਾ, ਚੱਲਣ ਦੇ, ਖੜਨ ਨੂੰ ਕੀ ਹੋਇਆ?
ਮਾੜਾ ਜਿਹਾ ਗੱਲ ਤਾਂ ਸੁਣ। ਚੱਲਣ ਦੇ ਯਾਰ,
ਅਸੀਂ ਇਹ
ਖੜਨ ਨੂੰ ਕੁਛ ਕਿਹਾ ਹੈਗਾ?
7-9 ਸਾਲ ਦੇ ਇਹੀ ਕੁਛ ਸੁਣਾਈ ਜਾਂਦੇ ਨੇ, ਅੱਜ ਕੋਈ ਨਵਾਂ ਸੁਣਾਉਂਦੇ ਨੇ।
ਇਹ ਗੱਲਾਂ ਤਾਂ ਰੋਜ਼ ਆ।
9 ਸਾਲ ਹੀ ਹੋ ਗਏ ਇਹਨਾਂ ਨੂੰ ਇਹੀ ਗੱਲਾਂ ਸੁਣਾਉਂਦੇ ਨੂੰ।
ਮੈਂ ਯਾਰ ਗੱਲ ਸੁਣੋ, ਮੈਂ
ਸਰਦਾਰ ਜੀ,
ਜਦੋਂ ਮਿਸ਼ਨ ਤੇ ਫੇਲ ਹੋਇਆ, ਤੋਤਾ ਖੇਤੀਬਾੜੀ ਮੰਤਰੀ ਉਹਨੂੰ ਕਿਉਂ ਨਹੀਂ ਲਾਇਆ ਗਿਆ?
ਯਾਰ ਮੈਂ ਆਪਦੀ ਗੱਲ
ਤੁਸੀਂ ਮੈਥੋਂ ਪੇਪਰ ਫੜਾ ਸੀ ਨਾ ਇੱਥੇ,
ਇੱਥੇ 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 ਇਸ ਥਾਂ ਦਿੱਤਾ ਤੁਹਾਨੂੰ
ਤੂੰ ਕਹਿੰਦਾ ਹੀ ਫੜ ਕੇ ਤੇ ਕਾਰਵਾਈ ਹੋਊ, ਪਰ ਕਿਉਂ ਨਹੀਂ ਅੱਜ ਤੱਕ ਹੋਈ?
ਕਰਦੇ
ਉਹਨੂੰ ਕਲੀਨ ਚਿੱਟ ਦੇਤੀ, ਕਲੀਨ ਚਿੱਟ ਦੇਤੀ ਤੋਤਾ ਖੇਤੀਬਾੜੀ ਮੰਤਰੀ ਨੂੰ।
ਜਦੋਂ ਸੜਿਆ ਤੋਤੇ ਦਾ ਨਾਂ ਨਹੀਂ ਦਿੱਤਾ,
ਅਸੀਂ ਕੋਈ ਐ ਨਹੀਂ ਤੁਹਾਨੂੰ ਕੋਈ ਉਹ ਨਹੀਂ ਕਰਨਾ, ਬੁਰਾ ਭਲੇ ਬਸ ਜਵਾਬ ਦੇ ਦੇਣਾ, ਹੋਰ ਕੁਝ ਨਹੀਂ ਕਹਿਣਾ ਜੀ।
ਹੁਣ ਤਾਂ ਮਾਝ ਤੇ ਕਿਸਾਨ ਤਾਂ ਮਾਝ ਤੇ ਮੁਆਵਜ਼ਾ।
ਨਹੀਂ, ਉਹੀ ਗੱਲ ਉਹ ਕਹਿ ਤਾਂ ਲੈਣ ਦਿਓ ਯਾਰ, ਪਿਆਰ ਨਾਲ ਗੱਲ ਕਰੋ।
ਉਹਨੂੰ ਉਹਦੇ ਤੋਂ ਲਾਇਆ ਜਾਣਾ ਸੀ।
ਤੁਸੀਂ ਸਾਡੇ ਭਰਾ ਹੋ, ਕੋਈ ਮੈਂ
ਜੇ ਕੋਈ ਅਕਾਲ ਤਖਤ ਦਾ ਜਥੇਦਾਰ,
ਅਸੀਂ ਭਾਈ ਆਂ ਜੀ, ਤਾਂ ਹੀ ਤੁਹਾਡੇ ਕੋਲੇ ਦੁੱਖ ਰੋਂਦੇ ਆ।
ਉਹਨੂੰ ਲਾਹਿਆ ਜਾਂਦਾ, ਚਾਹੇ ਆਨੰਦਗੜ੍ਹ ਚਾਹੇ ਕੋਈ ਹੋਰ ਹੈ। ਲਿਫਾਫੇ ਚੋਂ ਨਿਕਲਦਾ ਜਥੇਦਾਰ ਨੇ, ਲਿਫਾਫੇ ਚੋਂ ਨਿਕਲਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ। ਦੱਸੋ ਕੀ ਸਿੱਖੀ ਹੈ ਸਾਡੀ, ਕੀ ਸਾਡੀਆਂ ਮੰਗਾਂ ਨੇ?
ਇਹਨਾਂ ਹੁਕਮਨਾਮਾ ਆਪਦਾ ਬਣਾਇਆ ਜਦੋਂ ਮਰਜ਼ੀ।
ਜਿਹੜਾ ਕੋਈ ਬਾਦਲ ਤੇ ਹੁਕਮਨਾਮਾ ਕਿਉਂ ਨਹੀਂ ਜਾਰੀ ਹੁੰਦਾ ਵੀ ਇੱਥੇ ਸ਼ਰਾਬ ਇੱਥੇ ਇੰਨੇ ਠੇਕੇ ਖੁੱਲ੍ਹ ਗਏ, ਠੇਕੇ ਬੰਦ ਹੋਣੇ ਚਾਹੀਦੇ? ਸ਼੍ਰੋਮਣੀ ਕਮੇਟੀ ਕਿਉਂ ਨਹੀਂ ਹੁਕਮਨਾਮੇ ਜਾਰੀ ਕਰਦੀ?
ਪੰਥ ਦੀ ਸਰਕਾਰ ਫੈਕਟਰੀਆਂ ਸਰਕਾਰ ਸਰਕਾਰ ਨੂੰ ਫੈਕਟਰੀਆਂ ਸ਼ਰਾਬ ਦੀਆਂ ਨੂੰ ਤਾਂ 5-5 ਕਰੋੜ ਦੇਣ ਵਾਸਤੇ ਹੈ ਤੇ ਸਰਕਾਰ ਕਿਸਾਨਾਂ ਦੇ ਕਰਜ਼ੇ ਤੇ ਲਕੀਰ ਮਾਰਨ ਨੂੰ ਤਿਆਰ ਨਹੀਂ।
ਚੰਗੀ ਗੱਲ ਕੇ ਪਰੇ ਮਾਰਦੇ ਆ। ਇਹ ਕੀ ਪੰਥ ਦੇ ਸਾਰ
ਐ ਕਰੋ, ਮੈਂ ਤਾਂ ਪਹਿਲਾਂ ਹੀ ਕਹਿਤਾ ਵੀ ਤੁਸੀਂ ਦੱਸ ਦਿਓ, ਦੱਸ
ਕੀ ਸਰਕਾਰ ਆਈ ਇਹ ਲੋਕਾਂ ਪੱਖੀ ਕੀ ਹੈ?
ਚਲੋ ਇੱਕ ਜਣਾ ਕੋਈ ਹੋਰ ਕੋਈ ਨਾ।
ਸਾਰੀ ਗੱਲ ਦੱਸ ਦਿਓ। ਮੈਂ ਤਾਂ ਪਹਿਲਾਂ ਰੋਕਿਆ ਨਹੀਂ, ਮੈਂ ਹੀ ਰੋਕਿਆ।
ਸਾਡੀ ਇੱਕ ਹੀ ਗੱਲ ਹੈ ਜੀ, ਅੱਜ ਸਾਡਾ ਜਿਹੜਾ ਸਰਕਾਰ ਦੇ ਖਿਲਾਫ ਵਿਰੋਧ ਹੈ, ਸ਼ਰਾਬ ਕਹਿੰਦੇ ਨਸ਼ਾ ਨਹੀਂ।
ਇੱਕ ਜਣਾ ਬੋਲ ਲਓ।
ਸ਼ਰਾਬ ਦੇ ਠੇਕੇ ਕਿੰਨੇ ਖੋਲੇ ਗਏ, ਸਾਡੇ ਹਸਪਤਾਲ ਕਿੰਨੇ ਹੈ, ਸਾਨੂੰ ਇਹੀ ਦੱਸ ਦਿਓ। ਸਕੂਲ ਕਿੰਨੇ ਹੈ, ਸਾਨੂੰ ਇਹੀ ਦੱਸ ਦਿਓ ਜੀ।
ਪਹਿਲਾਂ ਯਾਰ ਜਿਹੜੀ ਸਾਰੀਆਂ ਆ ਇੱਕ ਇੱਕ ਫਿਰ ਆ ਰਹਿ ਜੂਗਾ ਨਾ ਵਿੱਚ।
ਇੰਨੇ ਇੰਨੇ ਗੱਲਾਂ ਅਸੀਂ ਸਵਾਲ ਕਰਾਂਗੇ ਕਿ ਇੰਨੇ ਇੰਨੇ ਨਹੀਂ ਰਹਿੰਦਾ ਜੀ।
ਹੁਣ ਦੇਖੋ, ਗੱਲ ਇਹ ਹੈ ਵੀ ਜਿਹੜਾ ਦੇਖੋ ਨਰਮੇ ਦਾ ਨੁਕਸਾਨ ਹੋਇਆ, ਸਾਰਿਆਂ ਨੂੰ ਇਹਦਾ ਬਹੁਤ ਅਫਸੋਸ ਹੈ। ਜਿਹੜਾ 8000 ਰੁਪਈਆ ਏਕੜ ਦਾ ਕਿਸੇ ਸਟੇਟ 'ਚ ਮਿਲੇਗਾ? ਕਿਸੇ ਨਹੀਂ।
ਨਾ ਉਹਦੇ ਨਾਲ ਮੁਆਵਜ਼ਾ ਪੂਰਾ ਹੋ ਗਿਆ ਜੀ?
ਅੱਛਾ ਜੀ, ਮੈਂ ਨਹੀਂ ਕਹਿੰਦਾ।
ਠੇਕੇ ਦਾ 45,000 ਹੈ ਜੀ, 10-15,000 ਉੱਤੇ ਲੱਗ ਗਿਆ, 8000 ਦਾ ਤਾਂ ਸਪਰੇਅ ਦਾ ਮੁੱਲ ਵੀ ਨਹੀਂ ਹੈ।
ਲਿਆ ਕਿਹਨੇ? ਨਾ ਲਿਆ ਕੋਈ ਮਿਲ ਗਿਆ ਜੀ ਉਹ।
ਜੇ ਤੁਹਾਡਾ ਸਾਰਾ ਕੁਝ ਵਿਕ ਜੇ ਕੀ ਕਰੋ? ਖੁਦਕੁਸ਼ੀ ਕਰੋਗੇ? ਕੀ ਕਰੋਗੇ? ਐਂ ਕਰੋਗੇ?
10,000 ਕਰੋੜ ਦਿੱਤਾ, ਜਦੋਂ ਠੇਕਾ ਪੂਰਾ ਹੋ ਗਿਆ ਕਿਸਾਨ ਦਾ, ਉਹਦੇ ਬੱਚੇ ਪਲ ਜਾਣਗੇ, ਉਹਦੇ ਬੱਚੇ ਪੜ ਜਾਣਗੇ ਤਾਂ ਮੰਨ ਲੈਂਦੇ।
ਬੀ ਖਾਦੇ ਆ ਪੰਜਾਬ ਸਰਕਾਰ ਨੇ ਸਾਰਾ ਕੁਝ, ਨਰਮੇ ਨੁਕਸਾਨ ਕੀਤਾ, ਕਿਸੇ ਸਟੇਟ 'ਚ ਹੋਏ ਨਹੀਂ। ਤੁਹਾਡੇ ਨਾਲ ਹਰਿਆਣਾ
ਇੱਕ ਸਾਡੀ ਹੋਰ ਆਈ ਮੰਗ।
ਇੱਥੇ ਕਿਉਂ ਹੋਇਆ?
ਪਹਿਲਾਂ ਤਾਂ ਜਵਾਬ ਦੇ ਦਈਏ, ਬਾਅਦ 'ਚ
ਮਾਸਟਰ ਜੀ, ਐਮਐਲਏ ਦਾ ਪੁੱਤ, ਚਾਹੇ ਉਹ ਕਾਂਗਰਸੀ ਹੈ ਚਾਹੇ ਅਕਾਲੀ ਹੈ, ਕਿਸੇ ਚੇਅਰਮੈਨ ਦਾ ਪੁੱਤ ਖੁਦਕਸ਼ੀ ਕਿਉਂ ਨਹੀਂ ਕਰਦਾ?
ਪਹਿਲਾਂ
ਜਿਹੜਾ ਧਨਾਟ ਹੈ।
ਕਰੀਏ ਕਿਸੇ ਨੇ?
ਕਿਸਾਨ ਤੇ ਮਜ਼ਦੂਰ ਕਿਉਂ ਗਲਾਂ 'ਚ ਫਾਹੇ ਪਾ ਰਹੇ ਨੇ? ਸਾਨੂੰ ਇਹਦਾ ਜਵਾਬ ਦੇਵੋ।
ਹੁਣ ਦੇਖੋ,
ਬਾਦਲ ਦਾ ਪੁੱਤ ਕਿਉਂ ਨਹੀਂ ਸਪਰੇਅ ਪੀ ਰਿਹਾ? ਕੈਪਟਨ ਦਾ ਮੁੰਡਾ ਕਿਉਂ ਨਹੀਂ ਸਪਰੇਅ ਪੀ ਰਿਹਾ? ਕਿਉਂ ਨਹੀਂ ਫਾਹੇ ਲੈ ਰਿਹਾ?
ਜਵਾਬ ਦਿਓ ਕੋਈ ਗੱਲ।
ਹੁਣ ਇਧਰੋਂ ਸੁਣ ਲੈ।
ਇਹ ਹੈ ਨਾ, ਹੁਣ ਜਿਹੜਾ 8000 ਏਕੜ, ਮੈਂ ਨਹੀਂ ਕਹਿੰਦਾ ਵੀ ਇਹ ਤਾਂ ਇੱਕ ਕੰਪਨਸੇਸ਼ਨ, ਇਹ ਕੋਈ ਮੁੱਲ ਨਹੀਂ ਹੈ। ਮੈਨੂੰ ਪਤਾ ਵੀ ਏਕੜ ਤੋਂ ਤਾਂ ਬਹੁਤ ਜ਼ਿਆਦਾ ਨਿਕਲਦਾ, ਠੀਕ ਹੈ ਨਾ? ਤਾਂ ਉਹ 8000 ਰੁਪਈਆ ਪਰ ਕਿਸੇ ਹੋਰ ਸਟੇਟ 'ਚ ਤਾਂ ਨਹੀਂ ਦਿੱਤਾ ਸਾਰੀ ਸਟੇਟ।
ਜਦੋਂ ਮੰਤਰੀ ਇੱਥੇ ਚੋਰੀ ਨਹੀਂ ਉੱਥੇ
ਤੁਸੀਂ ਰਿਜ਼ਰਵ ਸੀਟ ਤੋਂ, ਤੁਸੀਂ ਰਿਜ਼ਰਵ ਸੀਟ ਤੋਂ ਚੋਣ ਲੜੀ ਹੈ ਜੀ, ਖੜ ਜਾ। ਤੁਸੀਂ ਰਿਜ਼ਰਵ ਰਿਜ਼ਰਵੇਸ਼ਨ ਚੋਂ ਚੋਣ ਲੜੀ ਹੈ। ਤੁਸੀਂ ਬਾਦਲ ਦੇ ਬਹੁਤ ਨੇੜੇ ਦੇ ਹੋ, ਮਜ਼ਦੂਰਾਂ ਵਾਸਤੇ ਹੋਏ ਕੱਖ ਦੇਣ ਨੂੰ ਤਿਆਰ ਨਹੀਂ ਤੁਸੀਂ। ਨਾਲੇ ਖੁਦ ਮਜ਼ਦੂਰ ਪਰਿਵਾਰ ਚੋਂ, ਮਜ਼ਦੂਰ ਪਰਿਵਾਰ ਦੇਣ ਨੂੰ ਬਾਦਲ ਸਾਹਿਬ ਇੱਕ ਠਿਆਨੀ ਦੇਣ ਨੂੰ ਤਿਆਰ ਨਹੀਂ।
ਚਲੋ ਆਪਾਂ ਗੱਲ ਕਰ ਲਈ ਨਾ, ਹੁਣ ਜਿਹੜਾ ਕਿਸਾਨਾਂ ਲਈ
ਤੁਸੀਂ ਰਿਜ਼ਰਵ ਸੀਟ ਤੋਂ ਚੋਣ ਲੜ ਰਹੇ ਹੋ, ਇੱਕ ਮਜ਼ਦੂਰਾਂ ਦੇ ਹਿਤੂ ਹੋਣ ਦੇ ਕਰਕੇ ਚਾਹੇ ਕਿਸਾਨਾਂ ਦੇ ਨਾਲ ਜੁੜ ਗਏ, ਪਰ ਮਜ਼ਦੂਰਾਂ ਵਾਸਤੇ ਠੱਪ ਸਾਰਾ ਕੁਛ।
ਕਰੋੜ ਕਹਿ ਕੇ ਮੀਟਿੰਗ ਦੇ ਵਿੱਚ ਹਾਂ ਕਹਿ ਕੇ ਜੇ ਲਾਗੂ ਨਹੀਂ ਕਰਿਆ।
ਕਿਸਾਨਾਂ
ਹੋਰ ਗੱਲ ਹੈ ਯਾਰ, ਹੁਣ ਦੇਖੋ 644 ਕਰੋੜ ਰੁਪਈਆ ਤਾਂ ਕਿਸਾਨਾਂ ਨੂੰ ਦਿੱਤਾ ਹੀ ਹੈ, ਕਿਸੇ ਨਹੀਂ।
ਉਹ ਦੇ ਤਾਂ ਸਿੱਧਾ ਹੀ
ਪਹਿਲਾਂ ਤਾਂ 10 ਕਰੋੜ ਦੇ ਭਰੇ ਸੀ ਜੀ, ਜਦੋਂ ਸੜਕਾਂ ਜਾਮ ਕਰੀਆਂ
ਰੋਡ ਜਾਮ ਨਹੀਂ ਹੋਇਆ।
50-50
ਪਹਿਲਾਂ 10 ਕਰੋੜ ਤੇ ਹੀ ਕਹਿੰਦੇ ਸੀ ਤੁਸੀਂ ਤਾਂ।
ਪੰਜਾਬ ਸਟੇਟ ਆ ਜਿਹਦੇ
ਇੱਕ ਹੋਰ ਦੇਖੋ ਜੀ, ਇੱਕ ਸਹੀ ਹੋਰ ਦੇਖੀਏ ਨਵੀਂ, ਜਿਹੜਾ ਜਥੇਦਾਰ ਕੋਈ ਸੜਕ ਤੇ ਨਹੀਂ ਗਿਆ, ਉਹ ਭੱਜ ਕੇ ਚੈੱਕ ਨੂੰ ਹੱਥ ਪਾਉਣਾ, ਪਤਾ ਨਹੀਂ ਸਮਝ ਨਹੀਂ ਆਉਂਦੀ ਗੱਲ, ਸ਼ਰਮ ਨਹੀਂ ਮੰਨਦੇ, ਸ਼ਰਮ ਨਹੀਂ ਮੰਨਦੇ,
ਲੀਹ ਤੇ ਨਹੀਂ ਗਏ।
ਚਲੋ
ਭੱਜ ਕੇ ਹੱਥ ਪਾਉਣਾ ਚੈੱਕ ਨੂੰ, ਬੇਹੀ ਚੈੱਕ ਦਵਾਤਾ।
ਇੱਕ ਪਹਿਲਾਂ ਕਿਸਾਨ ਤੇ ਮਜ਼ਦੂਰ
ਉਹ ਬੰਦੇ ਨਾਲ ਕਿਉਂ ਨਹੀਂ ਸਿੱਧੇ ਜਥੇਦਾਰ ਚੇਅਰਮੈਨ ਜਾਂਦੇ ਨੇ ਬਰਾਬਰ। ਜੇ ਉਹ ਤੁਸੀਂ ਕਿਸਾਨਾਂ
ਗੱਲ ਕਰ ਰਹੇ ਸੀ ਆਪਾਂ, ਤੁਸੀਂ ਬੋਲੇ
ਕਿਉਂ ਜਾਂਦੇ ਜੀ?
ਮੈਂ ਨਹੀਂ
ਇੱਕ ਗੱਲ ਕਰਨਾ, ਇੱਕ ਗੱਲ ਕਰਨਾ,
ਗੱਲਾਂ
ਕਰ ਲਓ, ਗੱਲਾਂ ਗੱਲਾਂ ਕਰ ਲਓ।
ਸਾਨੂੰ ਵੀ ਉਹਨੇ ਪਿਆਰੇ ਜਿੰਨੇ ਤੈਨੂੰ ਐ ਨਹੀਂ, ਅਸੀਂ ਲੜਨ ਨਹੀਂ ਆਏ, ਗੱਲ ਕਹਿਣਾ ਸਰਦਾਰ ਆਓ
ਕੋਈ ਗੱਲ ਮੈਂ ਤਾਂ ਤੁਹਾਡੇ ਹੀ ਆ,
ਨਹੀਂ ਪੈਂਦਾ।
ਜੇ ਜਿਵੇਂ ਤੁਸੀਂ ਖੜੇ ਹੋ ਗੱਲ ਸੁਣ ਲਿਆ,
ਜਿਹੜਾ ਤੁਹਾਡਾ ਮਾਨ ਸਤਿਕਾਰ ਉਹੀ ਸਾਡੇ ਚ ਹੈ, ਘਬਰਾਓ ਹੁਣ ਗੱਲ ਕਰਾਂਗੇ।
ਤੁਸੀਂ
ਪਰ ਆਇਆ ਕਰੀ ਕੱਲੇ ਕੱਲੇ ਗੱਲ ਕਰਨਾ।
ਹਾਂਜੀ, ਹਾਂਜੀ ਹਾਂਜੀ, ਤੁਹਾਡਾ ਫਰਜ਼ ਹੈ ਸੁਣ ਲਿਆ ਕਰੋ ਖੜ ਕੇ, ਕੋਈ ਰੌਲਾ ਨਹੀਂ।
ਸੁਣਨਾ ਸਾਡਾ ਹੱਕ। ਹੁਣ ਚਾਹੇ ਜਿਹੜਾ ਹੈ ਤੁਸੀਂ ਧਰਨੇ ਲਾ ਕੇ ਲੈ ਲਿਆ, ਚਾਹੇ ਸਰਕਾਰ ਨੇ ਆਪ ਦਿੱਤਾ, ਦਿੱਤਾ ਤਾਂ ਹੈ ਨਾ ਕਿਸੇ ਨੇ।
ਫਿਰ ਸਾਵਾ ਸੇ ਤਾਂ ਕੋਈ ਗੱਲ ਨਹੀਂ ਜੀ, ਧਰਨੇ ਲਾਉਣੇ ਪੈ ਗਏ।
ਚਲੋ ਮੈਂ ਤਾਂ ਤੁਹਾਨੂੰ ਵੀ ਨਹੀਂ ਕਹਿੰਦਾ, ਮੈਂ ਤੁਹਾਨੂੰ ਕਿਹੜਾ ਕਹਿਣਾ ਵੀ ਕਿਉਂ ਲਾਏ।
ਗੱਡੀਆਂ
ਇਹ ਵੀ ਕਿਸਾਨਾਂ ਨੇ ਜੀ, ਗੁਰੂ ਸਾਹਿਬ, ਇਹ ਵੀ ਕਿਸਾਨਾਂ ਨੇ ਮਜਬੂਰ, ਇਹ ਵੀ ਮਜਬੂਰੀ ਚਲਾਏ ਨੇ ਕਿਸਾਨਾਂ ਨੇ। ਕੋਈ ਕਿਸੇ ਦਾ ਜੀ ਨਹੀਂ ਕਰਦਾ ਜੇਲ੍ਹ 'ਚ ਜਾਣ ਨੂੰ, ਕਿਸੇ ਦਾ ਸੜਕ ਤੇ ਬੈਠਣ ਨੂੰ ਜੀ ਨਹੀਂ ਕਰਦਾ, ਕਿਸੇ ਦਾ ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ।
ਬਾਦਲ ਨੇ ਦਿੱਤਾ,
ਸਰਕਾਰ ਨੇ ਦਿੱਤਾ।
ਇੱਕ ਸਾਡੀ ਮੇਨ ਮੰਗ ਹੈ ਜੀ ਇਹ ਪਿੰਡ ਦੀ ਹੋਈ ਸਾਡੀ ਸਟੇਟੀ ਦੀ, ਸਟੇਟੀ ਤੇ ਸਾਡੀ ਤੇ ਪੰਚਾਇਤ ਕਿਉਂ ਤੁਲੀ ਹੋਈ ਹੈ ਬਰਬਾਦ ਕਰਨ ਤੇ?
ਮੈਨੂੰ ਪਤਾ ਨਹੀਂ, ਮੈਂ ਗੱਲ
ਤੁਹਾਡੇ ਕੋਲੇ ਫਰਦ ਗਿਆ ਜੀ ਆਪਣੇ ਨਾਲ ਬਲਜਿੰਦਰ ਸਿੰਘ
ਸਾਰਾ ਪਤਾ ਜੀ।
ਸਾਡਾ ਇੱਕ ਹੋਰ ਹੈ ਜੀ, ਅਸੀਂ ਬਕਾਇਦਾ ਤੌਰ ਤੇ ਐਲਾਨ ਕੀਤਾ ਹੋਇਆ ਸਾਡਾ ਵੀ ਅਸੀਂ ਘੇਰਾਂਗੇ।
ਮੈਂਬਰਾਂ ਨੇ ਖੁਦ ਮੈਂ ਆਪ ਜਾ ਕੇ
ਕਿਹੜੇ ਕਿਹੜੇ ਪੰਚਾਇਤ ਤੁਰੀ ਹੋਈ ਕੋਈ
ਬੋਲੀ ਕਿਉਂ ਹੋਇਆ ਇਹ ਕੰਮ ਚੰਡੀਗੜ੍ਹ ਕੇਸ
ਸਹਿਯੋਗ ਦਿੱਤਾ
ਚੰਡੀਗੜ੍ਹ ਕੇਸ
ਹੋਰ ਗੱਲ
ਅਸੀਂ ਐਲਾਨ ਸਾਡਾ ਹੋਰ ਹੈ ਜੀ,
ਪੈਸੇ ਕਿਉਂ ਨਹੀਂ ਲਏ?
ਇੱਕ ਹੋਰ ਹੈ ਜੀ, ਜਿੰਨੀਆਂ ਤੁਸੀਂ ਫੋਰਸਾਂ ਲਾਓਗੇ ਮੂਹਰੇ ਲਾ ਲਓ, ਬਹੁਤ ਜ਼ਿਆਦਾ ਕਰੇ ਸਾਡੇ ਮੁਲਾਜ਼ਮ ਜਿਹੜੇ ਕੰਮ ਸਾਰੇ ਤੁਸੀਂ ਕੈਨੇਡਾ ਅਮਰੀਕਾ ਦੇ ਵਿੱਚ ਜਿਹੜਾ ਐਮਪੀ ਐਮਐਲਏ ਹੈ ਲੋਕਾਂ ਦੀ, ਉਹ ਫੋਰਸ ਲੈਣ ਦੀ ਲੋੜ ਨਹੀਂ ਪੈਂਦੀ।
ਦਾ ਵੀ ਪੰਚਾਇਤ ਸਾਡੇ ਖਿਲਾਫ ਠੀਕ ਹੈ।
ਤੁਸੀਂ 20 ਗੱਡੀਆਂ ਟੱਕਰੀ ਫਿਰਦੇ ਹੋ, ਲੋਕਾਂ ਦੇ ਭਾਰ ਪਾਉਂਦੇ ਹੋ, ਕੀ ਫਾਇਦਾ?
20 ਗੱਡੀਆਂ
ਸਾਡੇ ਮੁਲਾਜ਼ਮ ਭਾਈ ਨੇ ਇਹ ਆਰਾਮ ਨਾਲ ਬਹਿ ਕੇ ਆਪਦੇ ਸਾਡੇ ਅਫਸਰ ਸਾਹਿਬਾਨ ਦਫ਼ਤਰਾਂ 'ਚ ਕੰਮ ਕਰਨ। ਕੀ ਇਹ ਕੈਲੀਫੋਰਨੀਆ ਨੇ ਕੀ ਹੈ ਜੀ ਇਹ?
ਜਿਹੜੀਆਂ 20 ਗੱਡੀਆਂ
ਕੋਈ ਗੱਲ ਨਾ ਤੁਹਾਡੇ ਕੋਲੇ ਜਵਾਬ ਆ ਜੀ, ਨਾ ਬਾਦਲ ਕੋਲੇ ਜਵਾਬ ਆ।
ਜਵਾਬ ਤਾਂ ਦੇਣ ਦਿਓ, ਜਵਾਬ। 20 ਗੱਡੀਆਂ ਜਿਹੜੀਆਂ ਹੈ, 8 ਤਾਂ ਏਜੰਸੀਆਂ ਨੇ, ਡਿਪਟੀ ਕਮਿਸ਼ਨਰ ਸੁਣ।
ਅੱਛਾ ਜੀ।
ਹੁਣ ਸੁਣ ਲੈਣ।
ਅੱਛਾ ਜੀ।
ਮਾਰਕਫੈਡ ਵਾਲੇ ਸਾਡੇ
ਖਾਸਾ ਰਾਜ ਖਤਮ, ਉਹ ਖਤਰਾ ਜੀ ਵੱਡਾ ਹੈ।
ਨਹੀਂ, ਖਤਰਾ ਨਹੀਂ, ਮੰਡੀ ਚ ਆਏ ਆ।
ਲੋੜ ਕੀ ਹੈ ਫੋਨ ਤੇ ਗੱਲ ਹੁੰਦੀ ਤੁਹਾਡੀ ਕੰਮ?
ਨਹੀਂ, ਮੰਡੀ
ਜੇ ਬਾਦਲ ਸਾਹਿਬ ਐਲਾਨ ਕਰਦੇ ਕਰ ਰਹੇ ਜੀ ਮੰਡੀ, ਸਾਰੀਆਂ ਮੰਡੀਆਂ ਪ੍ਰਬੰਧ ਹੋਣੇ ਚਾਹੀਦੇ ਆ।
ਏਜੰਸੀਆਂ
ਇਹ ਡਰਾਮੇ ਆ ਜੀ ਸਾਰੇ ਸਰਕਾਰ ਦੇ ਵੋਟ ਕਟੋਰੀ ਬੋਲਾ ਸਾਰਾ।
ਸਾਡਾ ਵਿਰੋਧ ਆ ਜੀ ਇੱਥੇ।
ਗੱਲ ਕਰ ਲਈ ਵਿਚਾਰ ਹੁਣ ਥੋੜੇ ਪਿੰਡ ਵਾਸਤੇ
ਕਹਿਣ ਸਾਡਾ ਵਿਰੋਧ ਆ, ਅਸੀਂ ਐਲਾਨ ਕੀਤਾ ਹੋਇਆ ਪੰਜਾਬ ਦੀ ਧਰਤੀ ਤੋਂ ਅਸੀਂ ਕਿਸੇ ਮੰਤਰੀ ਨੂੰ ਵੜਨ ਦੇਵਾਂਗੇ ਮੌਜੂਦਾ ਸਰਕਾਰ।
ਕੋਈ ਗੱਲ ਨਹੀਂ, ਅਸੀਂ ਤਾਂ ਸਾਡਾ ਤਾਂ ਬਾਈਕਾਟ ਕਰਿਆ ਸੀ, ਪਿੰਡ ਚ ਆਉਂਦੇ ਨੁਮਾਇੰਦੇ ਦਾ ਕਰਾਂਗੇ ਇਸੇ ਤਰ੍ਹਾਂ ਹੀ ਸਵਾਗਤ।
ਆ ਪੈਨਸ਼ਨ 250 ਆਪਣੇ ਐਮਐਲਏ ਤਨਖਾਹ ਦੁੱਗਣੀ ਆ।
ਪਹਿਲਾਂ ਤੁਸੀਂ ਵਧੀਆ ਗੱਲ ਕੀਤੀ ਯਾਰ, ਹੁਣ ਸਾਰੇ ਬੋਲੀ ਜਾਂਦੇ ਹੋ, ਇੱਕ ਜਣਾ
ਨਹੀਂ ਗੱਲ ਤਾਂ
ਆਪਾਂ ਲੋਕ
ਚਲੋ ਤੁਸੀਂ ਸੁਣਾ ਲਓ ਜੀ ਹੁਣ।
ਲੋਕ ਰਾਜ 'ਚ ਤੁਹਾਨੂੰ ਆਪਣੀ ਕਹਿਣ ਦਾ ਉਹ ਅੱਡ ਗੱਲ ਹੈ।
ਸਾਡਾ ਵਿਰੋਧ ਆ ਜੀ, ਮੰਡੀ 'ਚ ਅਸੀਂ ਵੜਨ ਨਹੀਂ ਚਾਹੇ ਸਾਨੂੰ ਮਰਵਾ ਲਓ ਚਾਹੇ ਕੁਛ ਕਰਾ ਲਓ।
ਚਲੋ ਪਹਿਲਾਂ ਗੱਲ
ਪਹਿਲਾਂ ਫਸਲ ਵੱਧ ਵਿਕਦੀ ਸੀ, ਹੁਣ ਘੱਟ ਵਿਕਦੀ।
ਗੱਲ ਤਾਂ ਸੁਣੋ ਨਾ, ਹੁਣ ਤੁਸੀਂ ਇੱਕ ਹੋਰ ਗੱਲ ਸੁਣੋ, ਤੁਸੀਂ ਕਿਹਾ ਦਰਬਾਰਾ ਗੁਰੂ ਦੀ 100 ਏਕੜ ਜ਼ਮੀਨ ਆ, ਮੇਰੇ ਕੋਲ ਤਾਂ 1 ਏਕੜ
ਵਿਕਦੀ ਹੈ। ਇਹ ਗੱਲਾਂ
ਨਹੀਂ, ਚਾਹੇ ਤੁਹਾਡੇ ਇੱਕ ਆਧਾਰਨ ਹੈ ਜੀ, ਚਾਹੇ ਤੁਹਾਡੇ ਕੋਲ 30 ਕਿੱਲੇ ਚਾਹੇ 5 ਕਿੱਲੇ ਹੈ।
ਮੇਰਾ ਨਾਂ ਲੈ ਕੇ
ਚਾਹੇ ਤੁਹਾਡੇ ਕੋਲ 5 ਕਿੱਲੇ ਹੈ, ਚਾਹੇ ਤੁਹਾਡੇ ਕੋਲ ਹੈ ਵੀ ਨਹੀਂ,
ਮੇਰੇ ਕੋਲ ਤਾਂ ਕਿੱਲਾ ਫਿਰ ਮੇਰਾ ਨਾਂ ਨਾ।
100 ਕਿੱਲਿਆਂ ਦੇ ਆਕਾ ਤਾਂ ਹੈ ਜੀ ਤੁਸੀਂ।
ਉਦਾਹਰਨ ਦਿੱਤੀ
100 ਕਿੱਲਿਆਂ ਦਾ ਪੁਸਤ ਬਨਾਹੀ ਕਰਦੇ ਹੋ ਜੀ, 100 100 ਕਿੱਲੇ ਵਾਲਿਆਂ ਦੀ, 5-500 ਕਿੱਲੇ ਵਾਲਿਆਂ ਦੀ।
ਤੁਹਾਡੀ ਵੀ ਕਰਦੇ।
ਸਾਡੇ ਕੋਲ ਹੁਣ ਤਾਂ ਤੁਸੀਂ ਕਹਿੰਦੇ ਹੋ ਸਾਡੇ ਕੋਲ 8 ਏਜੰਸੀਆਂ ਨੇ, ਸਾਡੇ ਕੋਲੇ ਖੇਤੀਬਾੜੀ ਮਹਿਕਮੇ ਦਾ ਕੋਈ ਇੰਸਪੈਕਟਰ, ਕੋਈ ਡਾਕਟਰ, ਜਦੋਂ ਸਾਡੇ ਨਰਮੇ ਮਾਰ ਰਹੇ ਸੀ ਕੋਈ ਆ ਕੇ ਖੜਿਆ ਪਿੰਡਾਂ ਦੇ ਵਿੱਚ? ਸਾਰੇ ਪਿੰਡ ਦੇ ਵਿੱਚ ਤੁਹਾਡੇ ਜਥੇਦਾਰ ਤਕੜਾ ਕਰਕੇ
ਮਹੀਨੇ ਪਹਿਲਾਂ ਰੌਲਾ ਪੈ ਗਿਆ ਸੀ।
ਕੌਣ ਆਇਆ ਸਾਡੇ ਕੋਲੇ?
ਰੌਲਾ ਪੈ ਗਿਆ ਸੀ 6 ਮਹੀਨੇ ਪਹਿਲਾਂ, ਚਿੱਟੇ ਮੱਛਰ ਦਾ ਰੌਲਾ ਪੈ ਗਿਆ ਸੀ। ਚਿੱਟੇ ਮੱਛਰ ਦੀ ਖਾਤਰ 6 ਮਹੀਨੇ ਪਹਿਲਾਂ ਨਹੀਂ ਲੋਕ ਕਿਸੇ ਨੇ ਆਏ।
ਅੱਜ 11 21 ਰੇਟ ਕੀ ਹੈ? 1300 1300 ਰੁਪਏ ਮੰਡੀ 'ਚ।
ਦਾ ਜਵਾਬ ਦੇ ਦਿਆਂ।
ਬੀਆਂ ਦਾ 60 ਲੱਖ ਰੁਪਏ ਦਾ ਰੌਲਾ ਪਿਆ ਸੀ, ਬੀਆਂ ਦਾ 60 ਲੱਖ ਰੁਪਏ ਦਾ ਰੌਲਾ ਪਿਆ, ਉਹ ਕਿੱਧਰ ਨੂੰ ਗਈ ਇਨਕੁਆਰੀ? ਜਿਹੜੀ ਬਾਜੇਖਾਨੇ ਫੜੇ ਗਏ ਸੀ 20 60 ਲੱਖ ਰੁਪਈਆ। ਦੇਖੋ ਸਾਰੀ ਦੁਨੀਆ ਨੂੰ ਪਤਾ ਜੀ, ਅਖਬਾਰਾਂ 'ਚ ਆਉਂਦਾ ਹਾਂਜੀ, 60 ਲੱਖ ਰੁਪਏ ਦਾ ਅਖਬਾਰਾਂ 'ਚ ਆਉਂਦਾ, ਤੁਸੀਂ ਇਹਦਾ ਮਤਲਬ ਅਖਬਾਰ ਨਹੀਂ ਪੜ੍ਹਦੇ।
ਜਿਹੜਾ ਖਬਰਾਂ
ਉਹ ਬਾਜੇਖਾਨੇ ਫੜਿਆ ਗਿਆ ਜੀ, ਦੋ ਅਧਿਕਾਰੀ ਫੜੇ ਗਏ, ਇੱਕ ਡੀਲਰ ਫੜਿਆ ਗਿਆ, 2 ਰੁਪਏ ਪੈਕਟ ਕਰਿਆ ਸੀਗਾ।
ਤੁਹਾਨੂੰ ਇੱਕ ਗੱਲ ਪਤਾ ਜੀ, ਮਿਲ ਗਈ, ਆਹੀ ਗੱਲਾਂ ਪਤਾ ਤੁਹਾਨੂੰ।
ਰਿਸ਼ਵਤ ਦਾ।
ਇਹ ਵੀ ਜ਼ਰੂਰੀ।
ਤੁਸੀਂ ਲੋਕਲ ਹੋ ਕੇ ਤੁਹਾਨੂੰ ਇਹ ਗੱਲ ਦਾ ਨਹੀਂ ਪਤਾ ਜੀ, ਤੁਸੀਂ ਤਾਂ ਐਡੇ ਅਫਸਰ ਹੋ ਕੇ
ਚੋਰ ਸਾਰਾ ਕੁਝ ਚੱਕ ਕੇ ਲੈ ਜਾਣ।
ਹੈਲੋ, ਸਤਿ ਸ਼੍ਰੀ ਅਕਾਲ ਸ਼ਿਵਦੁਲਾਰ, ਮੈਂ ਮੰਡੀ 'ਚ ਸੀਗਾ, ਫਿਰ ਕਰ ਦਿੰਦਾ।
ਜਨਾਬ ਪੜ੍ਹੇ ਲਿਖੇ ਹੋ, ਸਾਨੂੰ ਖੁਸ਼ੀ ਹੈ ਤੁਸੀਂ ਸਾਡੇ ਨੁਮਾਇੰਦਾ ਪੜ੍ਹੇ ਲਿਖੇ ਹੋਣੇ ਚਾਹੀਦੇ, ਪਰ ਤੁਸੀਂ ਲੋਕਾਂ ਨਾਲ ਖੜੋ, ਤੁਸੀਂ ਚੋਰਾਂ ਨਾਲ ਨਾ ਖੜੋ।
ਤੁਸੀਂ ਭਾਵਨਾਵਾਂ ਨੂੰ ਜਾਣੋ ਲੋਕਾਂ ਦੀਆਂ ਨੂੰ, ਕਿਉਂਕਿ
ਵਿਰੋਧ ਕਿਉਂ ਉੱਠ ਰਹੇ ਨੇ?
ਤੁਹਾਡੇ 'ਚ ਹੀ ਖੜਾ ਹੁਣ ਮੈਂ।
ਕਿਉਂਕਿ ਦੇਖੋ ਕਿਸੇ ਦਾ ਜੀ ਨਹੀਂ ਕਰਦਾ ਜੀ ਸੜਕ ਤੇ ਰੋਡ।
ਅਸੀਂ ਜਨਾਬ ਪਰਸੋਂ ਤੁਹਾਡੇ ਕੋਲੇ ਆਉਣਾ ਸੀ, ਸਾਨੂੰ ਆਉਣ ਕਿਉਂ ਨਹੀਂ ਦਿੱਤਾ ਤੁਸੀਂ ਕਈ ਨੂੰ?
ਸਾਨੂੰ ਪਤਾ ਨਹੀਂ ਵੀ ਤੋਤਾ ਸਿੰਘ ਬਾਰੇ ਪਤਾ ਨਹੀਂ ਵੀ ਖਬਰਾਂ ਕਿੱਥੋਂ ਸਹੀ ਖਬਰਾਂ ਚੱਲੀਆਂ। 60 ਲੱਖ ਫੜਿਆ ਗਿਆ, ਭਾਈ ਕੇ ਬਾੜੇ ਫੜਿਆ ਗਿਆ, ਥੋੜੀ ਪੁਲਿਸ ਨੇ ਫੜਿਆ, ਉਹ ਗਿਆ ਕਿੱਧਰ?
ਮੈਨੂੰ ਤਾਂ ਜਵਾਬ ਦੇਣ ਨਹੀਂ ਦਿੰਦੇ ਤੁਸੀਂ।
ਤਾਂ ਦੱਸੋ ਤਾਂ ਸਹੀ, ਤੁਸੀਂ ਕਹਿੰਦੇ ਪਤਾ ਨਹੀਂ। ਇੱਕ ਤੁਸੀਂ ਐਡੇ ਵੱਡੇ ਅਫਸਰ ਹੋ, ਤੁਹਾਨੂੰ ਗੱਲ ਦਾ ਪਤਾ ਨਹੀਂ ਪੰਜਾਬ 'ਚ ਕੀ ਹੋ ਰਿਹਾ।
ਸਾਡਾ ਐਲਾਨ ਵੀ ਅਸੀਂ ਹੁਣ ਪਿੰਡਾਂ ਦੇ ਨੂੰ ਵੜਨ ਦੇਵਾਂਗੇ।
ਸਭ ਤੋਂ ਸੀਨੀਅਰ ਆਗੂ ਹੋ ਜੀ ਤੁਸੀਂ, ਤੁਹਾਨੂੰ ਨਹੀਂ ਜੇ ਪਤਾ ਇਸ ਗੱਲ ਦਾ ਫਿਰ ਤਾਂ ਵੀ ਆ ਜਿਹੜੀ 60 ਲੱਖ ਰੁਪਏ ਦੀ ਗੱਲ ਚੱਲੀ ਹੈ, ਤੋਤਾ ਸਿੰਘ ਦਾ ਨਾਮ ਬੋਲਦਾ ਸਿੱਧਾ ਸਪਸ਼ਟ ਉਹਦੇ ਚ।
ਉਹ ਸਾਰੀ ਸਟੇਟ ਦਾ ਮੈਂ ਤਾਂ ਆਪਣੇ ਹਲਕੇ ਦਾ ਹੁਣ ਮੈਂ।
ਨਹੀਂ ਜੀ, ਦੇਖੋ ਸਟੇਟ ਦੇ ਤੁਸੀਂ ਸੀਐਮ ਤਾਂ ਨਹੀਂ, ਚਾਹੇ ਤੁਸੀਂ ਰਹੇ ਹੋ, after all you are responsible man.
ਨਹੀਂ ਹੁਣ ਨਹੀਂ। ਹਾਂ ਮੈਂ
ਫਿਰ ਉਹ ਜਿਹੜਾ ਖੇਤੀਬਾੜੀ ਮੰਤਰੀ ਹੈ ਕਿਉਂ ਨਹੀਂ ਲਾਇਆ ਗਿਆ ਉਹਦੇ ਤੋਂ? ਲੋਕਾਂ ਨੇ ਵਿਰੋਧ ਦੇ
ਉੱਥੇ ਇਹ ਵੀ ਕਹੋ ਵੀ ਤੋਤਾ ਸਿੰਘ ਨੂੰ ਕਿਉਂ ਨਹੀਂ ਉਹ ਕਰਿਆ, ਲੋਕ ਇਹ ਮੰਗਦੇ ਨੇ।
ਦੇਖੋ ਉਹਦੀ ਕੋਈ ਅੱਡ ਚੱਲਦਾ ਹੋਣਾ।
ਜਦੋਂ ਨਹੀਂ ਉਹਦਾ ਨਹੀਂ, ਸਰਕਾਰ ਨੂੰ ਤੁਸੀਂ ਸਰਕਾਰ ਦੇ ਨੁਮਾਇੰਦੇ ਹੋ, ਤੁਸੀਂ ਵੀ ਤਾਂ ਲੋਕਾਂ ਨੂੰ ਦੱਸ ਸਕਦੇ, ਲੋਕਾਂ ਨਾਲ ਖੜੋ, ਲੋਕਾਂ ਦੀਆਂ ਭਾਵਨਾਵਾਂ ਨੂੰ ਜਾਣੂ ਕਰੋ। ਕਿਸੇ ਦਾ ਜ਼ਿਮੀਂਦਾਰ ਦਾ ਜੀ ਨਹੀਂ ਕਰਦਾ ਵੀ ਜੇਲ੍ਹ 'ਚ ਜਾਵੇ ਜਾਂ ਸੜਕ ਤੇ ਬੈਠੇ ਜਾਂ ਰੇਲ ਗੱਡੀ ਦੀ ਸੜਕ ਦੇ ਮੂਹਰੇ ਆਵੇ।
ਇੱਕ ਤਾਂ ਐ ਕਰੋ ਨਾ, ਮੇਰੀ ਗੱਲ ਤਾਂ ਸੁਣ ਲੈ ਯਾਰ, ਜਾਂ ਤਾਂ ਹੁਣ ਇੱਕ ਬੰਦਾ ਬੋਲਦਾ, ਦੂਜਾ ਦੂਜੇ ਤੇ ਯਕੀਨ ਨਹੀਂ, ਯਕੀਨ ਕਰੋ ਨਾ ਯਾਰ, ਇੱਕ ਬੰਦੇ ਨੂੰ ਵਾਰੀ ਵਾਰੀ ਬੋਲ ਲੋ।
ਯਕੀਨ ਤਾਂ ਇਹ ਅੰਦਰੋਂ ਰੱਖੇ ਹੋਏ ਨੇ ਜੀ ਲੋਕ, ਯਕੀਨ ਸਾਰਾ ਕੁਝ ਹੀ ਹੈ।
ਵਾਰੀ ਵਾਰੀ ਬੋਲ।
ਦੇ ਵਿੱਚ ਗੁੱਸਾ ਹੈ।
68 ਸਾਲ ਹੋ ਗਏ ਹੁਣ ਯਕੀਨ ਕਰਦੇ ਹਾਂ, 68 ਸਾਲ ਸਾਡੀਆਂ ਪੀੜ੍ਹੀਆਂ ਗੁਜ਼ਰ ਗਈਆਂ।
ਇਹ ਤਾਂ ਐਂ ਕਹਿੰਦੇ ਆ ਵੀ ਇਹ ਕੋਈ ਗੱਲ ਰਾਹ ਪੈ ਜੇ ਹਨਾ ਹਿਸਾਬ ਚ ਆਏ।
ਬਹਿ ਜਾਓ ਥੱਲੇ ਯਾਰ, ਬਹਿ ਜਾਓ, ਬਹਿ ਜਾਓ ਥੱਲੇ,
ਬਹਿ ਜਾਓ, ਬਹਿ ਜਾਓ।
ਜਿਵੇਂ ਦੱਸਦਾ ਉਵੇਂ ਦੱਸ ਲੈਣ, ਕੋਈ ਇਹੀ ਜਿਹੀ ਸਾਨੂੰ ਕੋਈ ਇਤਰਾਜ਼ ਨਹੀਂ।
ਭਾਈ ਕੋਈ ਗਲਤ ਸ਼ਬਦ ਨਾ ਬੋਲੇ।
ਬੈਠਾ ਤਾਂ ਬੈਠਾ ਨਹੀਂ ਜਾਂਦਾ।
ਹਾਂਜੀ,
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਦਲ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ। ਕੋਠੀਆਂ ਅੱਗੇ ਫੋਰਸਾਂ ਲਾਉਣ ਵਾਲੀ ਬਾਦਲ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੋਖਾ ਕਰਨ ਵਾਲੀ ਬਾਦਲ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਬਾਦਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਬਾਦਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 8 ਮਜ਼ਦੂਰ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 16 ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ ਲੋਕਾਂ ਦੇ ਹੱਕ ਜਾਣੇ? ਕੀ ਕਰਨਗੇ ਜੇਲਾਂ ਥਾਣੇ ਲੋਕਾਂ ਦੇ ਹੱਕ ਜਾਣੇ? ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਝਾਰੂ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਡੀਆਂ ਦੇ ਵਿੱਚ ਹੋ ਰਹੀ ਖੱਜਲ ਖੁਆਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਮੇ ਦਾ 40,000 ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪ੍ਰਤੀ ਪਰਿਵਾਰ ਮਜ਼ਦੂਰਾਂ ਨੂੰ 20,000 ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਗੰਨੇ ਦਾ ਬਕਾਇਆ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਖੁਦਕਸ਼ੀਆਂ ਦਾ ਮੁਆਵਜ਼ਾ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਾਸਪਤੀ ਦੀ ਹੋ ਰਹੀ ਲੁੱਟ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਲੁੱਟ ਕਰਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੁੱਟ ਕਰਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਰੇ ਸਤਿਕਾਰਯੋਗ ਮਜ਼ਦੂਰ ਅਤੇ ਕਿਸਾਨ ਭਰਾਵੋ, ਅਣਖੀ ਲੋਕੋ, ਗੁਰੂ ਸਾਹਿਬ ਕੋਈ ਗੱਲ ਦਾ ਜਵਾਬ ਨਹੀਂ ਦੇ ਸਕਦੇ। ਨਾ ਇਹ ਮੋਦੀ ਕੋਲੇ ਜਵਾਬ ਹੈ, ਨਾ ਇਹ ਬਾਦਲ ਕੋਲੇ ਜਵਾਬ ਆ ਜਿਹੜਾ ਗੱਦੀ ਤੇ ਬੈਠੇ ਨੇ ਇਸ ਵਕਤ ਹਿੰਦੁਸਤਾਨ ਤੇ ਪੰਜਾਬ ਦੇ ਵਿੱਚ, ਨਾ ਹਰਿਆਣੇ ਦੇ ਮੁੱਖ ਮੰਤਰੀ ਕੋਲੇ ਹੈ, ਨਾ ਕਿਸੇ ਹੋਰ ਜਿਹੜਾ ਸੂਬੇ ਦੇ ਵਿੱਚ ਰਾਜ ਕਰਦਾ ਮੁੱਖ ਮੰਤਰੀ ਹੈ ਕੋਈ, ਨਾ ਕੋਈ ਐਮਐਲਏ, ਉਹਦੇ ਕੋਲੇ ਕੋਈ ਜਵਾਬ ਨਹੀਂ ਜਨਤਾ ਵਾਸਤੇ। ਸਿਰਫ ਇੱਕ ਲੁੱਟ ਦਾ ਰਾਹ ਹੈ, ਇੱਕ ਲੁੱਟ ਕਾਇਮ ਕਰਨੀ ਹੈ, ਲੋਕਾਂ ਦੇ ਦਾਬਾ ਕਰਨਾ ਹੈ। ਸੋ ਸਾਡੇ ਲੋਕ ਤਾਂ ਜਿਹੜਾ ਐਮਐਲਏ ਪਿੰਡਾਂ ਦੇ ਵਿੱਚ ਆਉਂਦਾ ਉਹਨੂੰ ਤਾਂ ਮੇਜ਼ ਤੇ ਲਾ ਕੇ ਬਰਫੀ ਖਵਾਉਂਦੇ ਆ। ਜਦੋਂ ਅਸੀਂ ਜਾਂਦੇ ਆ ਉਦੋਂ ਸੰਤ ਬਾਬਾ ਘੁੰਡ ਸੁਕਾਉਣ ਵਾਲਾ ਪਤਾ ਨਹੀਂ ਦਿੜਬੇ ਨੂੰ ਭੱਜਦਾ, ਪਤਾ ਨਹੀਂ ਨਾਨਕ ਸਾਹਿਬ ਛੱਡ ਕੇ ਭੱਜਦਾ, ਪਤਾ ਨਹੀਂ ਕਿੱਧਰ ਨੂੰ ਭੱਜਦਾ। ਜਦੋਂ ਕੱਲ੍ਹ ਨੂੰ ਇਹੀ ਗੱਦੀ ਤੇ ਦਰਬਾਰਾ ਗੁਰੂ ਆ ਗਿਆ ਐਮਐਲਏ ਜਿੱਤ ਕੇ, ਇਹਦੀ ਕੋਠੀ ਕੋਲ ਵੀ ਤੁਹਾਨੂੰ ਜਾਣ ਨਹੀਂ ਦੇਣਾ। ਵੱਡੀ ਪੂਛ ਵਾਲੇ ਕੁੱਤੇ ਬੰਨ੍ਹ ਦਿੰਦੇ ਨੇ ਵੀ ਸਰਦਾਰ ਤਾਂ ਹੈ ਹੀ ਨਹੀਂ ਘਰੇ, ਘਰਿਆਓ ਨਹੀਂ ਹੋਣ ਦੇਣਾ ਵੀ ਗੁਰੂ ਸਾਹਿਬ ਨੂੰ ਖਤਰਾ ਹੈ ਐਮਐਲਏ ਆਪਣੇ ਹਲਕੇ ਭਦੌੜ ਦਾ। ਸੋ ਸਾਡੇ ਤੇ ਲਾਠੀ ਚਾਰਜ ਕੀਤਾ ਜਾ ਰਿਹਾ ਹੈ ਮਜ਼ਦੂਰਾਂ ਕਿਸਾਨਾਂ ਤੇ, ਸਾਡੀ ਲੁੱਟ ਜਾਰੀ ਹੈ। ਸਾਨੂੰ ਇੱਕ ਵੀ ਜਵਾਬ ਪੰਜਾਬ ਦੀ ਸਰਕਾਰ ਨਹੀਂ ਦੇ ਸਕਦੀ, ਕਿਉਂਕਿ ਜਿਹੜੀ ਬਨਸਪਤੀ ਅੱਜ 4500 ਨੂੰ ਵਿਕਦੀ ਸੀ ਪਿਛਲੇ ਸਾਲਾਂ ਦੇ ਵਿੱਚ, 1509 ਜਿਹੜੀ 3500 3000 ਨੂੰ ਵਿਕਦੀ ਸੀ, ਉਹਦਾ ਅੱਜ ਰੇਟ 1300 ਨੂੰ ਆ ਗਿਆ ਮੰਡੀਆਂ ਦੇ ਵਿੱਚ। ਜਿਹੜੀ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਹਰੇਕ ਮੰਡੀ ਦੇ ਵਿੱਚ ਵਿਕੂਗੀ, ਉਹਨੂੰ ਖਰੀਦਿਆ ਨਹੀਂ ਜਾ ਰਿਹਾ। ਨਰਮੇ ਦਾ ਮੁਆਵਜ਼ਾ 40,000 ਦੀ ਮੰਗ ਸੀ ਆਪਣੀ, ਉਹ ਧੌਣ ਤੇ ਗੋਡਾ ਧਰ ਕੇ ਬਾਦਲ ਤੋਂ ਮਨਾਇਆ ਕਿ 64 ਕਰੋੜ ਰੁਪਈਆ ਚਾਹੇ ਉਹਨਾਂ ਨੇ ਮਨਜ਼ੂਰ ਕੀਤਾ, ਆਪਣੀ ਮੰਗ ਵੱਧ ਆ, ਉਹਦੇ ਨਾਲ ਕੁਝ ਵੀ ਨਹੀਂ ਆਉਂਦਾ। 4000 ਇੱਕ ਪਰਿਵਾਰ ਨੂੰ ਆਉਂਦਾ, 3000 ਇੱਕ ਪਰਿਵਾਰ ਨੂੰ ਆਉਂਦਾ।